ਦੇਖੋ, ਅਮਰੀਕਾ ਗਏ rahul gandhi ਸਾਹਿਬ ਨੂੰ ਅੱਜ ਪ੍ਰੈਸ ਮਿਲਣੀ ਦੌਰਾਨ ਇੱਕ ਸਿੱਖ ਨੌਜਵਾਨ ਨੇ ਬੜੀ ਦਲੇਰੀ ਤੇ ਬੜੇ ਸੁਹਿਰਦ ਤਰੀਕੇ ਦੇ ਨਾਲ ਉਹਨਾਂ ਦੇ ਉਸ ਬਿਆਨ ਦੇ ਨਾਲ ਕਾਊਂਟਰ ਕੀਤਾ, ਜਿੱਥੇ rahul gandhi ਸਾਹਿਬ ਨੇ ਕਿਹਾ ਸੀ ਕਿ ਕੀ ਭਾਰਤ ਦੇ ਵਿੱਚ ਸਿੱਖਾਂ ਨੂੰ ਕੜਾ ਪਹਿਨਣ ਤੇ ਪਗੜੀ ਪਹਿਨਣ ਦੀ ਇਜਾਜ਼ਤ ਰਹੇਗੀ। ਉਸ ਨੌਜਵਾਨ ਨੇ ਸਵਾਲ ਕੀਤਾ ਕਿ ਜੋ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਹੋਇਆ, ਉਹਦੇ ਬਾਰੇ rahul gandhi ਨੇ ਕੀ ਕਹਿਣਾ, ਕਿਉਂਕਿ ਉੱਨੀ ਸੌ ਅੱਸੀ ਦੇ ਦਹਾਕੇ ਦੌਰਾਨ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ ਗਿਆ, ਦਿੱਲੀ ਦੀਆਂ ਸੜਕਾਂ ਤੇ ਸਿੱਖ ਨਸਲਕੁਸ਼ੀ ਹੋਈ, ਸਿੱਖਾਂ ਨੂੰ ਜ਼ਿੰਦਾ ਸਾੜ ਦਿੱਤਾ ਗਿਆ। ਤੇ rahul gandhi ਸਾਹਿਬ ਕੀ ਕਹਿੰਦੇ? ਕਹਿੰਦੇ ਜੀ ਉਸ ਸਮੇਂ ਮੇਰਾ ਰਾਜਨੀਤੀ ਨਾਲ ਜਾਂ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਅੱਜ ਮੈਂ ਰਾਜਨੀਤੀ ਦੇ ਵਿੱਚ ਹਾਂ, ਹੁਣ ਨਹੀਂ ਐਸਾ ਕੁਝ ਹੋ। rahul gandhi ਸਾਹਿਬ, ਠੀਕ ਹੈ ਕਿ ਉੱਨੀ ਸੌ ਅੱਸੀ ਦੇ ਦਹਾਕੇ ਦੌਰਾਨ ਤੁਹਾਡਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਤੁਹਾਡੇ ਪਰਿਵਾਰ ਨੇ ਇਹ ਸਾਰਾ ਕੁਝ ਕੀਤਾ। ਔਰ ਉਸ ਤੋਂ ਬਾਅਦ ਬੜੇ ਐਸੇ ਮੌਕੇ ਆਏ ਜਦੋਂ ਤੁਸੀਂ, ਖਾਸ ਕਰਕੇ ਜੇ ਮੈਂ ਯੂਪੀਏ ਦੀਆਂ ਦੋ ਸਰਕਾਰਾਂ ਦੀ ਗੱਲ ਕਰਾਂ, ਉਹ ਤਾਂ ਸਾਰਿਆਂ ਨੂੰ ਪਤਾ ਕਿ ਤੁਹਾਡਾ ਪਰਿਵਾਰ ਉਹ ਸਰਕਾਰਾਂ ਚਲਾ ਰਿਹਾ ਸੀ। ਔਰ ਉਹਦੇ ਦੌਰਾਨ ਜਿਹੜਾ ਸਿੱਖ ਨਸਲਕੁਸ਼ੀ ਦੇ ਕੇਸ ਹੈ, ਸੀਬੀਆਈ ਨੇ ਕਲੋਜ਼ਰ ਰਿਪੋਰਟਾਂ ਫਾਈਲ ਕੀਤੀਆਂ, ਉਹਨਾਂ ਨੂੰ ਬਚਾਇਆ ਕਾਂਗਰਸ ਨੇ। ਔਰ ਅੱਜ ਤੱਕ ਜਿਹੜੇ ਉਹ ਦੋਸ਼ੀ ਨੇ, ਚਾਹੇ ਸੱਜਣ ਕੁਮਾਰ ਹੋਣ, ਜਗਦੀਸ਼ ਟਾਈਟਲਰ ਹੋਣ ਜਾਂ ਕਮਲਨਾਥ ਹੋਣ, ਹੋਰ ਐਸੇ ਬਹੁਤ ਚਿਹਰੇ ਨੇ, ਉਹ ਤਾਂ ਕਾਂਗਰਸ ਦੇ ਵਿੱਚ ਬੈਠੇ ਨੇ। ਹੁਣ ਤਾਂ ਤੁਸੀਂ ਲੀਡਰ ਆਫ ਆਪੋਜੀਸ਼ਨ ਹੋ, ਤੁਸੀਂ ਕਾਂਗਰਸ ਨੂੰ ਸਾਰੀ ਨੂੰ ਤੁਸੀਂ ਉਹ ਚਲਾ ਰਹੇ ਹੋ ਤੇ ਅੱਜ ਵੀ ਤੁਸੀਂ ਉਹ ਲੋਕਾਂ ਨੂੰ ਬਚਾ ਰਹੇ ਹੋ। ਤਾਂ ਇਹ ਗੱਲ ਕਹਿਣੀ ਕਿ ਜੀ ਉਦੋਂ ਮੇਰਾ ਸਰੋਕਾਰ ਨਹੀਂ ਸੀ, ਅੱਜ ਹੈ, ਕਿ ਕਾਂਗਰਸ ਇਹ ਚੀਜ਼ਾਂ 'ਚ ਬਰੀ ਹੋ ਜਾਂਦੀ ਹੈ? ਖਾਸ ਕਰਕੇ ਜੇ ਮੈਂ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨ ਦੀ ਗੱਲ ਕਰਾਂ, ਅਕਾਲ ਤਖਤ ਸਾਹਿਬ ਸਿੱਖਾਂ ਦੀ ਆਸਥਾ ਹੈ, ਸਿੱਖਾਂ ਦਾ ਧੁਰਾ ਹੈ। ਦੇਸ਼ ਵਿਦੇਸ਼ 'ਚ ਜਿੱਥੇ ਵੀ ਸਿੱਖ ਬੈਠੇ ਨੇ, ਉਹ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਨੇ, ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲਦੇ ਨੇ। ਔਰ ਤੁਹਾਡੀਆਂ ਸਰਕਾਰਾਂ ਦੇ ਵਿੱਚ ਉਹ ਦੋਸ਼ੀਆਂ ਨੂੰ ਬਚਾਇਆ ਗਿਆ, ਚੁਰਾਸੀ ਦੇ ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਬਚਾਇਆ ਗਿਆ। ਇਹ ਤਾਂ ਮੈਂ ਧੰਨਵਾਦ ਕਰਦਾ ਭੈਣ ਜੀ ਹਰਸਿਮਰਤ ਕੌਰ ਬਾਦਲ ਦਾ, ਕਿਉਂਕਿ ਸ਼੍ਰੋਮਣੀ akalidal ਜਿਹੜੀ ਐਨਡੀਏ ਦੀ ਪਹਿਲੀ ਸਰਕਾਰ ਸੀ, ਉਹਦੇ ਵਿੱਚ ਭਾਈਵਾਲ ਸੀ। ਵੱਡੇ ਬਾਦਲ ਸਾਹਿਬ ਦੇ ਯਤਨਾਂ ਦਾ, ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਜਿਹੜੀ ਸਾਡੀ ਦਿੱਲੀ ਦੀ ਉੱਥੇ ਦੀ ਇਕਾਈ ਹੈ ਸ਼੍ਰੋਮਣੀ akalidal ਦੀ, ਉਹਦੇ ਲੀਡਰਾਂ ਦਾ, ਕਈ ਐਸੇ ਚਿਹਰੇ ਨੇ ਜਿਹੜੇ ਬੀਜੇਪੀ ਦੇ ਵਿੱਚ ਬੈਠੇ ਨੇ, ਉਹਨਾਂ ਦਾ ਯੋਗਦਾਨ ਹੈ। ਔਰ ਖਾਸ ਕਰਕੇ ਮੈਂ ਜ਼ਿਕਰ ਕਰੂੰਗਾ ਫੂਲਕਾ ਸਾਹਿਬ ਦਾ, ਜਿਨ੍ਹਾਂ ਨੇ ਇੱਕ ਲੜਾਈ ਲੜੀ ਤਾਂ ਅੱਜ ਸੱਜਣ ਕੁਮਾਰ ਜੇਲ੍ਹ ਦੇ ਵਿੱਚ ਬੈਠਾ ਔਰ ਬਹੁਤ ਜਲਦੀ ਟਾਈਟਲਰ ਵੀ ਜਾਊਗਾ। ਪਰ ਤੁਹਾਡਾ ਯੋਗਦਾਨ, ਤੁਹਾਡੀ ਸਰਕਾਰਾਂ ਦਾ ਯੋਗਦਾਨ ਇਹ ਰਿਹਾ ਕਿ ਤੁਸੀਂ ਉਹ ਲੋਕਾਂ ਨੂੰ ਉੱਚ ਅਹੁਦੇ ਬਖਸ਼ੇ ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਜਸਟੀਫਾਈ ਕੀਤਾ। punjab ਦੇ ਵਿੱਚ ਵੀ ਕਾਂਗਰਸ 'ਚ ਕਈ ਐਸੇ ਨੇਤਾ ਬੈਠੇ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਨੂੰ ਵੀ ਜਸਟੀਫਾਈ ਕੀਤਾ। ਤੁਸੀਂ ਅੱਜ ਉਹਨਾਂ ਨੂੰ ਐਮਪੀ ਬਣਾਇਆ, ਵੱਡੇ ਅਹੁਦੇ ਦਿੱਤੇ, ਮੰਤਰੀ ਬਣਾਇਆ। ਸੋ ਇਹ ਕਾਂਗਰਸ ਦਾ ਅਸਲ ਚਿਹਰਾ। ਮੈਂ ਮੰਨਦਾ ਕਿ ਦੇਸ਼ ਦੇ ਵਿੱਚ ਬਹੁਤ ਕੁਝ ਐਸਾ ਹੋ ਰਿਹਾ ਹੈ, ਮਾਈਨੋਰਿਟੀਜ਼ ਦੇ ਵਿੱਚ ਬੇਵਿਸ਼ਵਾਸੀ ਹੈ, ਕਈ ਐਸੇ ਕਦਮ ਨੇ, ਸਿੱਖ ਸਾਡੇ ਜਿਹੜੇ ਸਾਡੇ ਇੰਸਟੀਟਿਊਸ਼ਨਸ ਹੈ, ਗੁਰਧਾਮਾਂ ਦੇ ਉੱਤੇ ਕਬਜ਼ੇ ਨੇ, ਉਹਨਾਂ ਨੂੰ ਲੈ ਕੇ ਨਾਰਾਜ਼ਗੀ ਹੈ, ਪਰ ਉਹਦੇ ਨਾਲ ਕਾਂਗਰਸ ਨਹੀਂ ਬਰੀ ਹੋ ਜਾਂਦੀ। ਕੱਲਾ।